ਇਹ ਆ ਜੀ ਉਹ ਐਗਜ਼ੈਕਟ ਥਾਂ ਜਿੱਥੇ ਅੱਜ ਤੋਂ 2500 ਸਾਲ ਪਹਿਲਾਂ 1 ਲੱਖ ਬੰਦੇ ਦਾ ਕਤਲ ਹੋਇਆ ਸੀ ਤੇ 1.5 ਲੱਖ ਬੰਦਾ ਬੰਦੀ ਬਣਾ ਲਿਆ ਗਿਆ ਸੀ। ਤਾਂ ਫਿਰ ਉਹਦੇ ਦਿਲ 'ਚ ਦਇਆ ਆ ਗਈ, ਕਹਿੰਦੇ ਉਹਨੇ ਉਹ ਬੱਚਿਆਂ ਨੂੰ ਛੱਡਤਾ ਸੀ ਤੇ ਉਹ ਕਹਿੰਦਾ ਵੀ ਅੱਜ ਤੋਂ ਬਾਅਦ ਆਪਾਂ ਲੜਾਈ ਨਹੀਂ ਕਰਦੇ। ਪਰ ਉਹ ਸ਼ਾਂਤੀ ਦਾ ਪੁੰਜ ਤਾਂ ਬਣ ਗਿਆ, ਸ਼ਾਂਤੀ ਦਾ ਪ੍ਰਤੀਕ ਵੀ ਬਣ ਗਿਆ, ਲੋਕਾਂ ਨੂੰ ਪਤਾ ਵੀ ਲੱਗ ਗਿਆ ਵੀ ਉਹਨੇ ਹਥਿਆਰ ਸਿੱਟ ਤੇ, ਪਰ ਲੋਕ ਉਹਨੂੰ ਫੇਰ ਵੀ ਉਹਦੇ ਵਿਰੁੱਧ ਬਗਾਵਤ ਨਹੀਂ ਕਰ ਸਕਦੇ ਸੀ।
ये इधर है, ये देखो, इधर है।
ਹਾਂ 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 ਹਾਂ
244।
ਉੱਪਰ ਦੀ ਇੰਨੀ ਗਰਮੀ, ਇੰਨੀ ਅੱਗ ਪੈਂਦੀ ਆ ਤੇ ਆਹ ਦੇਖੋ ਸਲੈਂਸਰ ਲੱਗ ਗਿਆ ਮੋਟਰਸਾਈਕਲ ਦਾ ਗਰਮ ਗਰਮ ਇੱਥੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਓੜੀਸਾ। ਪਿਛਲੇ 2-3 ਦਿਨ ਆਪਾਂ ਪੁਰੀ ਦੇ ਵਿੱਚ ਰੁਕੇ ਹਾਂ। ਪੁਰੀ ਜਗਨਨਾਥ ਪੁਰੀ ਜਿਹਨੂੰ ਕਿਹਾ ਜਾਂਦਾ, ਬਹੁਤ ਹੀ ਧਾਰਮਿਕ, ਬਹੁਤ ਹੀ ਵੱਡਾ ਧਾਰਮਿਕ ਸਥਾਨ ਆ। ਇਕੱਲਾ ਧਾਰਮਿਕ ਵੀ ਨਹੀਂ ਕਹਿ ਸਕਦੇ, ਬਹੁਤ ਹੀ ਵੱਡਾ ਧਾਰਮਿਕ ਸਥਾਨ ਆ ਹਿੰਦੂ ਧਰਮ ਵਾਲਿਆਂ ਵਾਸਤੇ ਵੀ ਤੇ ਸਿੱਖ ਧਰਮ ਵਾਲਿਆਂ ਵਾਸਤੇ ਵੀ। ਆਪਣੀਆਂ ਤਿੰਨ ਚਾਰ ਵੀਡੀਓਜ਼ ਪਹਿਲਾਂ ਵਾਲੀਆਂ ਸਾਰੀਆਂ ਧਾਰਮਿਕ ਸਥਾਨਾਂ ਤੇ ਹੀ ਆਈਆਂ ਨੇ। ਅੱਜ ਦਾ ਆਪਣਾ ਸਫ਼ਰ ਹੈਗਾ ਜੀ, ਪੁਰੀ ਤੋਂ ਆਪਾਂ ਬਾਹਰ ਨਿਕਲਾਂਗੇ, ਪੁਰੀ ਜ਼ਿਲ੍ਹੇ ਤੋਂ ਬਾਹਰ ਨਿਕਲਾਂਗੇ, ਭੁਵਨੇਸ਼ਵਰ ਵਾਲੇ ਪਾਸੇ ਨੂੰ ਜਾਵਾਂਗੇ। ਭੁਵਨੇਸ਼ਵਰ ਓੜੀਸਾ ਦੀ ਰਾਜਧਾਨੀ ਆ ਤੇ ਸਮਰਾਟ ਅਸ਼ੋਕ ਨੂੰ ਸ਼ਾਇਦ ਤੁਸੀਂ ਸਾਰੇ ਜਾਣਦੇ ਹੋਵੋਗੇ। ਬਹੁਤ ਵੱਡਾ ਉਹ ਰਾਜਾ ਹੋਇਆ ਤੇ ਬਹੁਤ ਤਕੜਾ ਉਹਨੇ ਰਾਜ ਕੀਤਾ ਤੇ ਬਹੁਤ ਉਹਨੇ ਕਤਲੇਆਮ ਕੀਤਾ। ਉਹਦਾ ਇੱਕ ਬਹੁਤ ਫੇਮਸ ਯੁੱਧ ਹੋਇਆ ਸੀ, ਬਹੁਤ ਫੇਮਸ ਉਹਦੀ ਲੜਾਈ ਹੋਈ ਸੀ। ਇਤਿਹਾਸ ਦੇ ਵਿੱਚ ਅੱਜ ਤੱਕ ਜਿੰਨੀਆਂ ਵੀ ਵੱਡੀਆਂ ਵੱਡੀਆਂ ਤਗੜੀਆਂ ਤਗੜੀਆਂ ਲੜਾਈਆਂ ਹੋਈਆਂ ਨੇ ਰਾਜੇ ਮਹਾਰਾਜਿਆਂ ਦੀਆਂ, ਤਾਂ ਉਹਨਾਂ ਵਿੱਚੋਂ ਇੱਕ ਲੜਾਈ ਹੈ। ਜਿਵੇਂ ਪਾਣੀਪਤ ਦਾ ਯੁੱਧ ਹੋਇਆ ਸੀ ਨਾ ਅਫਗਾਨਾਂ ਦੇ ਨਾਲ ਮਰਹੱਟਿਆਂ ਦਾ, ਤਾਂ ਉਵੇਂ ਅਸ਼ੋਕ ਦਾ, ਸਮਰਾਟ ਅਸ਼ੋਕ ਦਾ ਕਲਿੰਗਾ ਦੇ ਨਾਲ ਯੁੱਧ ਹੋਇਆ ਸੀ। ਕਲਿੰਗਾ ਦੇ ਰਾਜੇ ਕਿਹਨੂੰ ਬਿਲੋਂਗ ਕਰਦੇ ਸੀ? ਉਹ ਬਿਲੋਂਗ ਕਰਦੇ ਸੀ ਜੀ ਓੜੀਸਾ ਨੂੰ। ਸਮਰਾਟ ਅਸ਼ੋਕ ਨੇ ਸਾਰਾ ਹਿੰਦੁਸਤਾਨ, ਉਧਰ ਅਫਗਾਨਿਸਤਾਨ ਤੱਕ, ਉਹ ਈਰਾਨ ਇਰਾਕ ਤੱਕ ਆਪਦੀ ਹੱਦ ਲਾ ਰੱਖੀ ਸੀ, ਪਰ ਓੜੀਸਾ ਦਾ ਇੰਨਾ ਕੁ ਹਿੱਸਾ, ਜੇ ਤੁਸੀਂ ਕਦੇ ਉਹਦਾ ਨਕਸ਼ਾ ਕੱਢ ਕੇ ਦੇਖੋਗੇ ਨਾ ਕਲਿੰਗਾ ਵਾਰ ਵਾਲਾ, ਤਾਂ ਓੜੀਸਾ ਦਾ ਇੰਨਾ ਕੁ ਹਿੱਸਾ ਉਹਦੇ ਅੰਡਰ ਨਹੀਂ ਸੀ। ਉਹਨੇ ਬਹੁਤ ਕੋਸ਼ਿਸ਼ ਕੀਤੀ, ਉਹਦੇ ਦਾਦੇ ਨੇ ਕੋਸ਼ਿਸ਼ ਕੀਤੀ ਸੀ ਕਲਿੰਗਾ ਨੂੰ ਜਿੱਤਣ ਦੀ, ਪਰ ਜਿੱਤ ਨਹੀਂ ਸਕੇ। ਪਰ ਹੁਣ ਸਮਰਾਟ ਅਸ਼ੋਕ ਕੁਝ ਜ਼ਿਆਦਾ ਨਿਰਦਈ ਸੀ, ਉਹਨੇ ਆਪਦੀ ਫੌਜ ਲੈ ਕੇ ਸਾਰੀ ਕਲਿੰਗਾ ਤੇ ਚੜ੍ਹਾਈ ਕਰਤੀ ਤੇ ਕਿਹਾ ਜਾਂਦਾ ਵੀ ਜਦੋਂ ਕਲਿੰਗਾ ਵਾਰ ਹੋਇਆ ਨਾ, ਤਾਂ 1 ਲੱਖ ਦੇ ਨੇੜੇ ਤੇੜੇ ਬੰਦਾ ਮਾਰਿਆ ਗਿਆ। ਉੱਥੇ ਨਦੀ ਚੱਲਦੀ ਸੀ, ਨਦੀ ਦਾ ਰੰਗ ਲਾਲ ਹੋ ਗਿਆ ਸੀ। 1.5 ਲੱਖ ਤੋਂ ਬੰਦਾ ਉਹਨੇ ਕੈਦੀ ਕਰ ਲਿਆ ਸੀ, 1.5 ਲੱਖ ਬੰਦਾ ਉਹਨੇ ਬੰਦੀ ਬਣਾ ਲਿਆ ਸੀ। ਪਰ ਉਹਦੀ ਆਖਰੀ ਲੜਾਈ ਸੀ ਜ਼ਿੰਦਗੀ ਦੀ, ਉਸ ਤੋਂ ਬਾਅਦ ਉਹਨੇ ਹਥਿਆਰ ਛੱਡਤੇ ਸੀ। ਸਾਰੀਆਂ ਗੱਲਾਂ ਬਾਤਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਵੀ ਉਹਨੇ ਹਥਿਆਰ ਕਿਉਂ ਛੱਡਤੇ, ਕਿਵੇਂ ਉਹਨੇ ਯੁੱਧ ਜਿੱਤਿਆ, ਕਿੰਨੇ ਬੰਦੇ ਉਹ ਨਾਲ ਲੈ ਕੇ ਆਇਆ ਸੀ ਇਹਤੇ ਚੜ੍ਹਾਈ ਕਰਨ ਵਾਸਤੇ, ਤੇ ਐਡੇ ਕੁ ਰਾਜ ਨੂੰ ਉਹ ਖਤਮ ਕਿਉਂ ਕਰਨਾ ਚਾਹੁੰਦਾ ਸੀ, ਉਹਨੂੰ ਡਰ ਕਿਉਂ ਸੀ ਇਹਨਾਂ ਕੋਲੋਂ, ਤੇ ਸਾਰਾ ਕੁਝ ਅੱਜ ਵਾਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸਾਹਮਣੇ ਆ ਜੀ ਭਾਈ ਹਿੰਮਤ ਸਿੰਘ ਮੈਮੋਰੀਅਲ ਚਿਲਡਰਨ ਪਾਰਕ ਤੇ ਇਧਰਲੇ ਪਾਸੇ ਆ ਜੀ ਗੁਰਦੁਆਰਾ ਆਰਤੀ ਸਾਹਿਬ ਪੁਰੀ। ਵਾਹਿਗੁਰੂ ਧੰਨ ਗੁਰੂ ਨਾਨਕ। ਹੁਣ ਆਪਾਂ ਪੁਰੀ ਤੋਂ ਚਾਲੇ ਪਾਤੇ।
ਇੱਥੋਂ ਚੱਲਦੇ ਆਪਾਂ ਭੁਵਨੇਸ਼ਵਰ ਵਾਲੇ ਪਾਸੇ ਨੂੰ। ਸਾਰਿਆਂ ਤੋਂ ਪਹਿਲਾਂ ਕੁਝ ਖਾਣ ਪੀਣ ਦਾ ਇੰਤਜ਼ਾਮ ਕਰੀਏ। ਟਾਈਮ ਦੀ ਗੱਲ ਕਰੀਏ ਤਾਂ 9 ਵੱਜਣ ਵਾਲੇ ਨੇ। ਸਮਾਨ ਸਮੂਨ ਬੰਨਣ ਦੇ ਬਾਹਲਾ ਟਾਈਮ ਲੱਗ ਜਾਂਦਾ ਯਾਰ। ਕੁਛ ਕੁ ਸਮਾਨ ਮੈਂ ਕੋਰੀਅਰ ਕਰਤਾ ਤਾਂ ਮੈਂ ਥੋੜ੍ਹਾ ਜਿਹਾ ਸੌਖਾ ਰਹਿ ਗਿਆ ਵੀ ਅੱਧੇ ਪੌਣੇ ਘੰਟੇ 'ਚ ਹੋ ਗਿਆ, ਨਹੀਂ ਸਵਾ ਘੰਟਾ ਡੇਢ ਘੰਟਾ ਲੱਗ ਜਾਂਦਾ ਹੁੰਦਾ। ਸ਼ਾਮ ਨੂੰ ਤਾਂ ਇੰਨਾ ਸੋਹਣਾ ਮੌਸਮ ਹੋ ਜਾਂਦਾ ਨਾ ਇੱਥੇ ਪੁਰੀ 'ਚ, ਤੁਸੀਂ ਛੱਡ ਦਿਓ ਗੱਲਾਂ। ਬਾਕੀ ਅੱਜ ਐਤਵਾਰ ਆ, ਐਤਵਾਰ ਨੂੰ ਸ਼ਾਮ ਨੂੰ ਹੋਰ ਵੀ ਜ਼ਿਆਦਾ ਇਕੱਠ ਦੇਖਣ ਨੂੰ ਮਿਲ ਸਕਦਾ। ਹੁਣ ਵੀ ਮੋਟਰਸਾਈਕਲ ਜਦੋਂ ਚਲਾਉਣੇ ਆ ਨਾ ਤਾਂ ਹਵਾ ਠੰਡੀ ਲੱਗਦੀ ਆ। ਤਾਂ ਮਤਲਬ ਮਾਰਚ ਮਹੀਨੇ ਦੇ ਵਿੱਚ ਵੀ ਤੁਸੀਂ ਪੁਰੀ ਘੁੰਮ ਸਕਦੇ ਹੋ। ਇਸ ਟਾਈਮ ਮਾਰਚ 2025 ਚੱਲ ਰਿਹਾ। ਕਈ ਵਾਰ ਸਾਨੂੰ ਮੈਸੇਜ ਆਉਂਦੇ ਨੇ ਵੀ ਤਰੀਕ ਦੱਸ ਦਿਆ ਕਰੋ ਭਾਈ, ਕਿੰਨੀ ਤਰੀਕ ਤੇ ਘੁੰਮ ਰਹੇ ਹੋ ਤੁਸੀਂ। ਹੁਣ ਸਾਡੀ ਤਰੀਕ ਬਾਈ ਕੋਈ ਅੱਗੇ ਪਿੱਛੇ ਹੋ ਜਾਂਦੀ ਹੈ, ਕਈ ਵਾਰ ਵਲੌਗ ਇੱਕ ਦਿਨ 'ਚ ਦੋ ਬਣ ਗਏ, ਪਰ ਸੇਮ ਹੀ ਤਰੀਕ ਦੇ ਵਲੌਗ ਨਹੀਂ ਪਾ ਸਕਦੇ, ਤਾਂ ਸੇਮ ਹੀ ਡੇਟ ਨਹੀਂ ਦੱਸ ਸਕਦੇ ਵਲੌਗਾਂ ਦੇ ਵਿੱਚ, ਤਾਂ ਫਿਰ ਉਹ ਸਵਾਦ ਜਿਹਾ ਨਹੀਂ ਆਉਂਦਾ। ਉਹ ਤੁਹਾਨੂੰ ਮਹੀਨਾ ਦੱਸ ਦਿੰਦੇ ਆ ਵੀ ਫਿਲਹਾਲ ਮਾਰਚ ਮਹੀਨਾ ਚੱਲ ਰਿਹਾ ਜੀ 2025। ਇਧਰਲੇ ਪਾਸੇ ਤੁਹਾਨੂੰ ਬਹੁਤ ਸੋਹਣਾ ਸਨਸੈਟ ਦੇਖਣ ਨੂੰ ਮਿਲ ਸਕਦਾ, ਕਿਉਂਕਿ ਇੱਥੇ ਬੱਦਲਵਾਈ ਨਹੀਂ ਹੁੰਦੀ, ਤਿੱਖੀ ਧੁੱਪ ਹੁੰਦੀ ਆ, ਤੇ ਜਦੋਂ ਉਧਰੋਂ ਸੂਰਜ ਚੜ੍ਹਦਾ ਤਾਂ ਸਾਫ਼ ਦਿਖਦਾ ਸਨਰਾਈਜ਼। ਸਨਸੈਟ ਤਾਂ ਆਪਾਂ ਦੇਖ ਲਿਆ ਅੰਡੇਮਾਨ ਦੇ ਵਿੱਚ, ਉਹ ਤੋਂ ਸੋਹਣਾ ਸਨਸੈਟ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ। ਸਨਰਾਈਜ਼ ਵੀ ਇੱਥੇ ਦੇਖ ਸਕਦੇ ਸੀ, ਉਹਦੇ ਵਾਸਤੇ ਥੋੜ੍ਹੀ ਜਿਹੀ ਮੁਸ਼ੱਕਤ ਕਰਨੀ ਪੈਂਦੀ ਆ, ਫਿਰ ਸਦੇਹਾਂ ਉੱਠਣਾ ਪੈਂਦਾ 4, 4:30 ਵਜੇ। ਪਹਿਲੀ ਨਹੀਂ ਨੀਂਦਾਂ ਨੂੰਦਾਂ ਪੂਰੀਆਂ ਹੁੰਦੀਆਂ, ਵੀਡੀਓ ਵੀਡੀਓ ਐਡਿਟ ਕਰਦੇ ਲੇਟ ਹੋ ਜਾਂਦੇ ਆ। ਉਹ ਸਾਹਮਣੇ ਰਹਿ ਗਿਆ ਜੀ ਬੇ ਆਫ ਬੰਗਾਲ, ਬੰਗਾਲ ਦੀ ਖਾੜੀ। ਹੁਣ ਆਪਾਂ ਸਮੁੰਦਰ ਤੋਂ ਥੋੜ੍ਹਾ ਥੋੜ੍ਹਾ ਦੂਰ ਜਾਣ ਲੱਗੇ। ਉਹ ਸਾਹਮਣੇ ਲਿਖਿਆ ਆ ਗਿਆ thank you visit again. Puri ਨੂੰ ਆਪਾਂ ਬਾਏ ਬਾਏ ਕਰਤੀ। ਬਹੁਤ ਸੋਹਣਾ ਸ਼ਹਿਰ ਆ, ਵੱਡੇ ਸ਼ਹਿਰ 'ਚ ਤਾਂ ਤੁਹਾਨੂੰ ਹਜੇ ਘੁਮਾਇਆ ਹੀ ਨਹੀਂ ਹੈਗਾ ਮੈਂ, ਜਿੱਧਰਲੇ ਪਾਸੇ ਮੈਂ ਕੋਰੀਅਰ ਵਗੈਰਾ ਕਰਕੇ ਆਇਆ, ਪਰ ਲਗਭਗ ਸਾਰਾ ਸ਼ਹਿਰ ਮੇਨ ਸੈਂਟਰ ਆਪਾਂ ਗੱਲ ਕਰੀਏ ਤਾਂ ਜਗਨਨਾਥਪੁਰੀ ਵਾਲਾ ਜਿਹੜਾ ਮੰਦਿਰ ਆ ਉੱਥੇ ਆ। ਭੁਵਨੇਸ਼ਵਰ 67 ਕਿਲੋਮੀਟਰ ਆ, ਪਿਪਲੀ 38, ਬ੍ਰਹਮਾਗਿਰੀ 23, ਸਾਤਾਪਾੜਾ 50 ਕਿਲੋਮੀਟਰ। ਇਹ ਨੇੜੇ ਤੇੜੇ ਦੇ ਵੱਡੇ ਸ਼ਹਿਰ ਨੇ ਜੀ, ਪਰ ਹੋਟਲ ਯਾਰ ਇੱਥੇ ਇੱਕ ਤੋਂ ਇੱਕ ਬਣਿਆ ਹੋਇਆ, ਜਮਾ ਸਮੁੰਦਰ ਦੇ ਕੰਢੇ ਤੇ ਵੀ ਬਣੇ ਹੋਏ ਨੇ। ਲੋ ਜੀ, ਪੁਰੀ ਜ਼ਿਲ੍ਹੇ 'ਚੋਂ ਵੀ ਆਪਾਂ ਬਾਹਰ ਆ ਗਏ ਆ ਜੀ। ਉਧਰ ਡਾਕਟਰ BR Ambedkar ਦਾ ਬੁੱਤ ਲੱਗਿਆ ਹੋਇਆ। ਭੁਵਨੇਸ਼ਵਰ ਹੈਗਾ ਜੀ 18 ਕਿਲੋਮੀਟਰ। ਹੁਣ ਕੁਝ ਖਾ ਲਈਏ। ਅਸਲ 'ਚ ਯਾਰ ਹੋਟਲ ਹੀ ਨਹੀਂ ਮਿਲ ਰਹੇ, ਬੰਦ ਪਏ ਨੇ ਹੋਟਲ ਅੱਧੇ। ਐਂ ਜਿਵੇਂ ਲੱਗਦਾ ਜਿਵੇਂ ਟਾਇਰ ਪੈਂਚਰ ਹੋ ਗਿਆ ਹੁੰਦਾ। ਹਾਂ ਯਾਰ ਓਏ ਵਾਹਿਗੁਰੂ, ਟਾਇਰ ਪੈਂਚਰ ਹੋ ਗਿਆ।
ਕਿਉਂਕਿ ਸਵੇਰੇ ਤਾਂ ਮੈਂ ਹਵਾ ਭਰੀ ਆ। ਹੁਣ ਐਂ ਕਰਦੇ ਆ, ਪਹਿਲਾਂ ਟਾਇਰ ਪੈਂਚਰ ਵਾਲਾ ਕੰਮ ਨਿਬੇੜੀਏ। ਲਓ ਜੀ, ਇਸ ਟੂਰ ਦਾ ਪਹਿਲਾ ਟਾਇਰ ਪੈਂਚਰ ਹੋਇਆ। ਇੱਕ ਵਾਰੀ ਪੈਂਚਰ ਲੱਗ ਜੇ ਯਾਰ।
ये।
हाँ, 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 हाँ।
इधर है, ये देखो, इधर है। दो चोरा लीक।
मतलब अभी ये वो हो गया है ना, टायर खत्म हो गया।
खत्म नहीं हुआ है।
हाँ।
यार, अभी चलेगा, चोरा लीक है। ये प्रेशर ऐसे ही कम था होगा, जब पंक्चर मार दोगे और नहीं कम है।
ਪਿਪਲੀ ਸ਼ਹਿਰ 'ਚ ਗਏ ਆ ਟਾਇਰ ਪਤਾ ਕਰਨ, ਟਾਇਰ ਮਿਲਿਆ ਨਹੀਂ ਹੈਗਾ। ਹੁਣ ਮੈਂ ਹਵਾ ਭਰਾ ਕੇ ਇਹਨੂੰ ਦੁਬਾਰੇ ਲੈ ਕੇ ਚੱਲਿਆ ਜੀ ਭੁਵਨੇਸ਼ਵਰ। ਭੁਵਨੇਸ਼ਵਰ ਦੇ ਵਿੱਚ ਇਹਦਾ ਟਾਇਰ ਚੇਂਜ ਕਰਾਵਾਂਗੇ। ਘਸ ਗਿਆ ਇਹ, ਕਿਉਂਕਿ ਆਪਾਂ ਲੰਬਾ ਚੱਲਣਾ ਹੁੰਦਾ, ਵਾਰੀ-ਵਾਰੀ ਪੈਂਚਰ ਕਿੱਧਰ ਲਵਾਉਂਦੇ ਫਿਰੀ ਜਾਵਾਂਗੇ। ਟਾਇਰ ਇੱਕ ਪਾਸੇ ਘਸ ਗਿਆ ਥੋੜ੍ਹਾ ਜਿਹਾ। 11 ਵੱਜਣ ਵਾਲੇ ਨੇ। ਬਾਕੀ ਯਾਰ ਅੱਜ ਐਤਵਾਰ ਆ, ਐਤਵਾਰ ਨੂੰ ਨਾ ਚਾਂਸ ਬਣ ਜਾਂਦੇ ਨੇ ਦੁਕਾਨਾਂ ਬੰਦ ਹੋਣ ਦੇ। ਪਰ ਜਿਹੜੀ ਮੈਂ ਹੁਣ ਕੰਪਨੀ ਦਾ MRF ਵਾਲਿਆਂ ਦੀ ਇੱਕ ਟਾਇਰ ਏਜੰਸੀ ਆ, ਉਹਦਾ ਮੈਪ ਲਾਇਆ ਹੋਇਆ ਤੇ 10 ਕਿਲੋਮੀਟਰ ਆਪਾਂ ਜਾਣਾ, 18 ਮਿੰਟਾਂ 'ਚ ਪਹੁੰਚ ਜਾਂਗੇ। ਦੋ ਤਿੰਨ ਸ਼ੋਰੂਮ ਪਹਿਲਾਂ ਸੀਏਟ ਦੇ ਲੰਘੇ ਆਪਾਂ। ਸੀਏਟ ਦਾ ਟਾਇਰ ਨਹੀਂ ਪਵਾਉਣਾ, ਜਾਂ ਤਾਂ ਪਵਾਵਾਂਗੇ ਅਪੋਲੋ ਦਾ ਜਾਂ ਫਿਰ ਪਵਾਵਾਂਗੇ MRF ਦਾ। ਸੀਏਟ ਦਾ ਬਹੁਤ ਰੱਦੀ ਟਾਇਰ ਆ। ਜਦੋਂ ਮੋਟਰਸਾਈਕਲ ਨਵਾਂ ਲਿਆ ਸੀ ਨਾ, ਇਹਦੇ ਨਾਲ ਸੀਏਟ ਦੇ ਟਾਇਰ ਆਏ ਸੀ, ਬਹੁਤ ਛੇਤੀ ਘਸ ਗਏ। ਇਹ ਟਾਇਰ ਨੂੰ ਤਾਂ ਪਵਾਏ ਨੂੰ ਬਹੁਤ ਚਿਰ ਹੋ ਗਿਆ। ਇੱਥੇ ਕਿਤੇ ਜਿਹੀ ਆ, ਇੱਥੇ ਦੁਕਾਨਾਂ ਵਾਧੂ ਨੇ ਟਾਇਰਾਂ ਟੂਰਾਂ ਵਾਲੀਆਂ। ਰੱਬ ਸੁੱਖ ਰੱਖੇ, ਮਿਲ ਜੇ। ਉਹ ਸੀ MRF ਦਾ। ਇਹ ਹੁੰਦਾ ਨਾ, ਇਕੱਲਾ ਟਾਇਰ ਮਿਲਣਾ ਨਹੀਂ ਜ਼ਰੂਰੀ ਹੁੰਦਾ, ਟਾਇਰ ਪਾਉਣ ਵਾਲਾ ਵੀ ਚਾਹੀਦਾ ਆਪਾਂ ਨੂੰ। ਹਰੇਕ ਬੰਦੇ ਤੋਂ ਇਹ ਟਾਇਰ ਪੈਂਦਾ ਨਹੀਂ, ਇਹਦੇ ਮੂਹਰੇ ਡਿਸਕ ਬ੍ਰੇਕ ਨਹੀਂ। ਆਹ ਸੀ ਯਾਰ, ਇਹਨੂੰ ਪੁੱਛਦੇ ਹਾਂ। यार, उसका फ्रंट टायर मिल जाएगा? 90 90 19 है? 90 90 19 फ्रंट टायर।
90 90 19?
हाँ। Tubeless, tubeless. Bhubaneswar ਆਪਾਂ ਪਹੁੰਚ ਗਏ ਸੀ। ਇੱਥੇ MRF ਦੀ ਕੰਪਨੀ ਬਣੀ ਹੋਈ ਆ। ਮੈਂ ਟਾਇਰ ਇਹਨਾਂ ਕੋਲੋਂ ਪਵਾ ਲਿਆ। ਹਜੇ ਮੈਂ ਕੈਮਰਾ ਹੀ ਜੜਿਆ ਸੀ, ਕੈਮਰਾ ਕੱਢਿਆ ਸੀ ਵਲੌਗ ਬਣਾਉਣ ਵਾਸਤੇ। ਬਾਈ ਕਹਿੰਦਾ ਟਾਇਰ ਤੇਰੇ ਪਾ ਵੀ ਦਿੱਤਾ ਯਾਰ ਮੋਟਰਸਾਈਕਲ ਦੇ ਵਿੱਚ।
ਆ ਜੀ ਆਪਣਾ ਟਾਇਰ, MRF ਦਾ ਟਾਇਰ ਵਧੀਆ। ਮੈਂ ਇਹਨਾਂ ਕੋਲ, ਬਾਈ ਹੋਰਾਂ ਕੋਲ ਗੱਲ ਕੀਤੀ, ਮੈਂ ਕਿਹਾ MRF ਵਧੀਆ ਕਿ ਅਪੋਲੋ ਵਧੀਆ? ਇਹ ਕਹਿੰਦੇ ਬਾਈ MRF ਜ਼ਿਆਦਾ ਵਧੀਆ, ਕਿਉਂਕਿ ਅਪੋਲੋ ਜਿਹੜੀ ਕੰਪਨੀ ਆ ਉਹ ਨਵੀਂ ਆਈ ਆ। ਪਰ ਮੈਨੂੰ ਲੱਗਦਾ ਵੀ ਅਪੋਲੋ ਵੀ ਵਧੀਆ ਯਾਰ, ਮੇਰਾ ਐਕਸਪੀਰੀਅੰਸ ਵਧੀਆ ਰਿਹਾ। 90 90 19 ਇਹਦਾ ਨੰਬਰ ਸੀ। ਮੂਹਰਲਾ ਟਾਇਰ ਵੀ ਆਪਣਾ MRF ਦਾ ਤੇ ਮਗਰਲਾ ਟਾਇਰ ਵੀ ਆਪਣਾ MRF ਦਾ। ਬਾਕੀ ਜਿਹੜਾ ਬਾਈ ਹੋਰਾਂ ਨੇ ਟਾਇਰ ਪਾਇਆ ਬਿਲਕੁਲ ਫ੍ਰੀ ਆਫ ਕੋਸਟ ਪਾਤਾ। 100-200 ਰੁਪਈਆ ਜਿਹੜਾ ਉਹਦਾ ਲੱਗਦਾ ਹੁੰਦਾ, ਉਹ ਵੀ ਨਹੀਂ ਬਾਈ ਹੋਰਾਂ ਨੇ ਲਿਆ, ਕਿਉਂਕਿ ਇਹਨਾਂ ਦੀ ਏਜੰਸੀ ਆ ਇਹ MRF ਵਾਲਿਆਂ ਦੀ। ਲਓ ਜੀ, ਟਾਇਰ ਆਪਾਂ ਪਵਾ ਲਿਆ, 2200 ਰੁਪਏ ਦਾ ਟਾਇਰ ਪਿਆ, ਉਹਦੇ ਵਿੱਚ 1800 ਰੁਪਏ ਦਾ ਟਾਇਰ ਹੋ ਗਿਆ ਤੇ 400 ਰੁਪਈਆ ਇਹ ਤੇ GST ਲੱਗ ਗਿਆ। ਚੱਲ ਹੁਣ ਆਪਾਂ ਥੋੜ੍ਹਾ ਜਿਹਾ ਫ੍ਰੀ ਹੋ ਗਏ ਯਾਰ, ਉਹ ਥੋੜ੍ਹਾ ਚਿੰਤਾ ਦਾ ਵਿਸ਼ਾ ਹੋ ਜਾਂਦਾ। ਹੁਣ ਪੰਜਾਬ ਤੱਕ ਜਦੋਂ ਵੀ ਮੁੜਾਂਗੇ ਆਪਾਂ ਮਹੀਨੇ ਤੱਕ, ਤਾਂ ਵਧੀਆ, ਮਤਲਬ ਟੈਨਸ਼ਨ ਫ੍ਰੀ ਹੋ ਗਿਆ ਕੰਮ। ਤੇ ਚਲੋ ਵੱਡੇ ਸ਼ਹਿਰ ਨੇ, ਇੱਥੇ ਸਰ ਜਾਂਦਾ, ਕਿਸੇ ਰਿਮੋਟ ਏਰੀਏ 'ਚ ਇਹੋ ਜਿਹੀ ਪ੍ਰੋਬਲਮ ਆ ਜੇ ਨਾ, ਉਦੋਂ ਬੜਾ ਬੰਦਾ ਤੰਗ ਹੁੰਦਾ। ਜੇ ਨਾਗਾਲੈਂਡ, ਮਣੀਪੁਰ ਵਾਲੇ ਪਾਸੇ ਇਹੋ ਜਿਹਾ ਕੁਛ ਹੋ ਜੇ, ਉੱਥੇ ਨਾ ਟਾਇਰ ਮਿਲੇ, ਨਾ ਦੁਕਾਨਾਂ ਖੁੱਲ੍ਹਦੀਆਂ ਨੇ ਉੱਥੇ। ਉਦੋਂ ਤਾਂ ਮੈਂ ਨਵਾਂ ਪਵਾ ਕੇ ਤੁਰਿਆ ਸੀ ਘਰੋਂ। ਆਹ ਇੱਕ ਰੈਸਟੋਰੈਂਟ ਆਇਆ ਯਾਰ, ਇੱਥੇ ਕੁਛ ਖਾ ਪੀ ਲਈਏ। 12 ਵਜੇ ਦਾ ਟਾਈਮ ਹੋ ਗਿਆ, ਭੁੱਖੇ ਤਿਹਾਏ ਫਿਰਦੇ ਆ। ਮੋਟਰਸਾਈਕਲ ਦੇ ਟਾਇਰ ਨੇ ਥੋੜ੍ਹਾ ਜਿਹਾ ਟਾਈਮ ਖਰਾਬ ਕਰਤਾ। ਇਸ ਹੋਟਲ ਦੇ ਵਿੱਚ ਆ ਗਏ ਸੀ, ਮੈਂ ਕਿਹਾ ਡੋਸਾ ਡੂਸਾ ਖਾ ਲਾਂਗੇ ਯਾਰ, ਪਰ ਸਵੇਰੇ ਸਵੇਰੇ ਬਾਈ ਕਹਿੰਦੇ ਡੋਸਾ ਨਹੀਂ ਹੁੰਦਾ, ਡੋਸਾ ਹੁੰਦਾ ਜੀ ਦੁਪਹਿਰ ਤੋਂ ਬਾਅਦ। ਫਿਰ ਹੁਣ ਆਹ ਪੂੜੀਆਂ ਤੇ ਨਾਲ ਆਹ ਸਬਜ਼ੀ ਆ, ਜੋ ਮਿਲ ਗਿਆ ਖਾਣਾ ਪੈਣਾ। ਹੁਣ ਤਾਂ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ। ਲਓ ਜੀ, ਅਸਲ ਦੇ ਵਿੱਚ ਨਾ ਮੈਂ ਸਵੇਰੇ, ਅੱਜ ਐਤਵਾਰ ਆ, ਐਤਵਾਰ ਕਰਕੇ ਯਾਰ ਦੁਕਾਨਾਂ ਦਕੂਨਾਂ ਜ਼ਿਆਦਾ ਨਾ ਬੰਦ ਰਹਿੰਦੀਆਂ ਨੇ, ਜਾਂ ਫਿਰ ਅੱਧੇ ਦਿਨ ਦੇ ਵਿੱਚ ਬੰਦ ਹੋਣ ਲੱਗ ਜਾਂਦੀਆਂ ਨੇ। ਜ਼ਿਆਦਾ ਕੁਛ ਖਾਣ ਨੂੰ ਮਿਲਿਆ ਨਹੀਂ, ਚਾਹ ਚੂਹ ਵੀ ਨਹੀਂ ਮਿਲੀ। ਤੇ ਹੁਣ ਚਾਰ ਪੰਜ ਪੂੜੀਆਂ ਖਾ ਕੇ, ਛੋਟੀਆਂ ਛੋਟੀਆਂ ਸੀ, ਹੁਣ ਚੱਲ ਪਏ ਆ ਤੇ ਉਹ ਥਾਂ ਦੇ ਉੱਤੇ ਲੈ ਕੇ ਚੱਲਦਾ ਅਸਲ ਦੇ ਵਿੱਚ ਤੁਹਾਨੂੰ ਮੈਂ, ਜਿੱਥੇ ਕਲਿੰਗਾ ਵਾਰ ਹੋਇਆ ਸੀ। ਚਾਹੇ ਲੜਿਆ ਸਮਰਾਟ ਅਸ਼ੋਕ ਸੀ, ਜਿੱਤਿਆ ਸਮਰਾਟ ਅਸ਼ੋਕ ਸੀ, ਪਰ ਨਾਮ ਕਲਿੰਗਾ ਵਾਰ ਹੀ ਵੱਜਦਾ ਉਹਦਾ। ਥੱਲੇ ਪਾਰਕਿੰਗ ਦੇ ਵਿੱਚ ਆਪਾਂ ਮੋਟਰਸਾਈਕਲ ਲਾ ਆਏ, 50 ਕੁ ਮੀਟਰ ਉੱਪਰ ਚੜ੍ਹ ਕੇ ਆਏ ਆ, ਇੱਕ ਛੋਟਾ ਜਿਹਾ ਪਹਾੜ ਬਣਿਆ ਹੋਇਆ। ਇਸ ਜਗ੍ਹਾ ਦਾ ਨਾਮ ਹੈਗਾ ਜੀ ਧੌਲੀ। ਕਿਹਾ ਜਾਂਦਾ ਵੀ ਇਹ ਥਾਂ ਦੇ ਉੱਤੇ ਸਮਰਾਟ ਅਸ਼ੋਕ 6 ਲੱਖ ਦੀ ਫੌਜ ਲੈ ਕੇ ਆਇਆ ਸੀ ਤੇ ਜਿਹੜੇ ਉੜੀਸਾ ਦੇ ਰਾਜੇ ਸੀ ਕਲਿੰਗਾ, ਉਹਨਾਂ ਨਾਲ ਉਹਦੀ ਲੜਾਈ ਹੋਈ ਸੀ ਤੇ ਕਲਿੰਗਾ ਦਾ ਉਹਨੇ 1 ਲੱਖ ਬੰਦਾ ਮਾਰਤਾ ਸੀ ਤੇ 1.5 ਲੱਖ ਬੰਦਾ ਉਹਨੇ ਆਪਦੇ ਅੰਡਰ ਕਰ ਲਿਆ ਸੀ, ਬੰਦੀ ਬਣਾ ਲਿਆ ਸੀ, ਕੈਦੀ ਬਣਾ ਲਿਆ ਸੀ। ਆਹ ਐਗਜ਼ੈਕਟ ਥਾਂ ਕਹੀ ਜਾਂਦੀ ਹੈ, ਇੱਥੇ ਨੇੜੇ ਇੱਕ ਨਦੀ ਚੱਲਦੀ ਆ, ਕਿਉਂਕਿ 6 ਲੱਖ ਬੰਦਾ ਉਹਨਾਂ ਦਾ ਆਇਆ, 1 ਲੱਖ ਬੰਦਾ ਇਹਨਾਂ ਦਾ ਮਰਿਆ, 1.5 ਲੱਖ ਬੰਦੀ ਬਣਾ ਲਿਆ, ਤਾਂ 10-11 ਲੱਖ ਹੋਣੇ ਟੋਟਲ ਬੰਦੇ, ਤਾਂ ਬਹੁਤ ਉਹਨਾਂ ਨੇ ਵੱਡੀ ਥਾਂ ਘੇਰੀ ਹੋਣੀ। ਪਰ ਉੜੀਸਾ ਦੀ ਸਰਕਾਰ ਨੇ ਇਹ ਕਿਹਾ ਵੀ ਇਸੇ ਏਰੀਏ ਦੇ ਵਿੱਚ ਉਹ ਯੁੱਧ ਹੋਇਆ ਸੀ ਤੇ ਮਤਲਬ ਆਪਸ ਦੇ ਵਿੱਚ ਫੌਜਾਂ ਆਹ ਥਾਂ ਦੇ ਉੱਤੇ ਭਿੜ ਗਈਆਂ ਸੀ। ਇਹ ਜਗ੍ਹਾ ਦਾ ਨਾਮ ਹੈਗਾ ਜੀ ਧੌਲੀ, DHAULI। Bhubaneswar ਤੋਂ 7 ਕਿਲੋਮੀਟਰ ਦੂਰ ਆ, ਨੇੜੇ ਤੇੜੇ ਆ ਬਾਜ਼ਾਰ ਲੱਗਿਆ ਹੋਇਆ। ਤੇ ਜਦੋਂ ਇੰਨਾ ਬੰਦਾ ਮਾਰਿਆ ਗਿਆ, ਉਸ ਤੋਂ ਬਾਅਦ ਕਿਹਾ ਜਾਂਦਾ ਸੀ ਵੀ ਸਮਰਾਟ ਅਸ਼ੋਕ ਸ਼ਾਂਤੀ ਦਾ ਪੁੰਜ ਬਣ ਗਿਆ ਸੀ। ਇੰਨੀਆਂ ਲਾਸ਼ਾਂ ਦੇਖ ਕੇ ਕਹਿੰਦਾ ਉਹਦਾ ਦਿਲ ਪਿਘਲ ਗਿਆ ਸੀ ਤੇ ਉਹਦੀ ਯਾਦ ਦੇ ਵਿੱਚ ਉੱਪਰ ਇੱਕ ਪਗੋਡਾ ਬਣਾਇਆ ਹੋਇਆ, ਉਹਨੂੰ ਸ਼ਾਂਤੀ ਸਤੂਪਾ ਕਿਹਾ ਜਾਂਦਾ। ਆਹ ਦੁਕਾਨਾਂ ਦਕੂਨਾਂ ਜਿਹੀਆਂ ਲੱਗੀਆਂ ਹੋਈਆਂ ਨੇ ਇੱਥੇ ਥੋੜ੍ਹੀਆਂ ਬਹੁਤ। ਤੇ ਇਹ ਵੀ ਕਿਹਾ ਜਾਂਦਾ ਵੀ ਬਾਅਦ ਦੇ ਵਿੱਚ ਜਿੰਨਾ ਬੁੱਧ ਧਰਮ ਦਾ ਪ੍ਰਚਾਰ ਸਮਰਾਟ ਅਸ਼ੋਕ ਨੇ ਕੀਤਾ, ਕਿਸੇ ਹੋਰ ਬੰਦੇ ਨੇ ਨਹੀਂ ਕੀਤਾ। ਉਹ ਕੁਸ਼ੀਨਗਰ ਗਿਆ ਸੀ ਜਿੱਥੇ ਮਹਾਤਮਾ ਬੁੱਧ ਦਾ ਸੰਸਕਾਰ ਹੋਇਆ ਸੀ। ਉੱਥੋਂ ਫਿਰ ਉਹ ਮਹਾਤਮਾ ਬੁੱਧ ਦੀਆਂ ਅਸਥੀਆਂ ਕਢਾ ਕੇ ਲੈ ਕੇ ਆਇਆ ਤੇ ਅੱਡ-ਅੱਡ ਥਾਵਾਂ ਦੇ ਉੱਤੇ ਉਹਨੇ ਡਿਸਟਰੀਬਿਊਟ ਕੀਤੀਆਂ ਨੇ ਉਹ ਅਸਥੀਆਂ। ਆਪਦੇ ਮੁੰਡੇ ਨੂੰ ਤੇ ਆਪਦੀ ਕੁੜੀ ਨੂੰ ਉਹਨੇ ਸ਼੍ਰੀਲੰਕਾ ਭੇਜਿਆ ਸੀ। ਫਿਰ ਸ਼੍ਰੀਲੰਕਾ ਦੇ ਵਿੱਚ ਟੁੱਥ ਟੈਂਪਲ ਬਣਿਆ ਹੋਇਆ ਜੀ ਇੱਕ, ਉੱਥੇ ਮਹਾਤਮਾ ਬੁੱਧ ਜੀ ਦਾ ਦੰਦ ਵੀ ਪਿਆ। ਤਾਂ ਜਿੱਦਾਂ ਥਾਈਲੈਂਡ ਵਾਲੇ ਪਾਸੇ ਹੋ ਗਿਆ, ਹਨਾ, ਏਸ਼ੀਆ ਵਾਲੇ ਪਾਸੇ ਜਿੰਨੇ ਵੀ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਬੁੱਧ ਧਰਮ ਫੈਲਿਆ ਹੋਇਆ, ਸਾਰਾ ਉਹ ਸਮਰਾਟ ਅਸ਼ੋਕ ਨੇ ਫੈਲਾਇਆ ਹੋਇਆ। ਤੇ ਸਮਰਾਟ ਅਸ਼ੋਕ ਇੱਕ ਬਹੁਤ ਵੱਡਾ ਰਾਜਾ ਸੀ ਯਾਰ। ਜੇ ਤੁਸੀਂ ਵੈਸੇ ਉਹਦਾ ਨਕਸ਼ਾ ਦੇਖੋਗੇ ਨਾ ਵੀ ਉਹਦਾ ਰਾਜ ਕਿੱਥੇ ਤੱਕ ਸੀ, ਸਾਰਾ ਹਿੰਦੁਸਤਾਨ, ਉਧਰਲੇ ਪਾਸੇ ਕੀ ਕਹਿੰਦੇ ਨੇ, ਹਿੰਦੁਸਤਾਨ, ਉਧਰ ਈਰਾਨ ਦੇ ਨਾਲ ਉਹਦੀ ਸਰਹੱਦ ਲੱਗਦੀ ਸੀ, ਠੀਕ ਆ। ਤੇ ਇਧਰੋਂ ਸਾਰਾ ਉਹਨੇ ਇੰਡੀਆ ਘੇਰਿਆ ਹੋਇਆ ਸੀ। ਬਸ ਉੜੀਸਾ ਉਹਦੇ ਅੰਡਰ ਨਹੀਂ ਸੀ। ਉੜੀਸਾ ਤੋਂ ਉਹਨੂੰ ਡਰ ਵੀ ਸੀ, ਕਿਉਂਕਿ ਉੜੀਸਾ ਦੇ ਕੋਲ ਇੱਕ ਨੇੜੇ ਬਹੁਤ ਵੱਡੀ ਬੰਦਰਗਾਹ ਪੈਂਦੀ ਸੀ ਤੇ ਸਮਰਾਟ ਅਸ਼ੋਕ ਨੂੰ ਇਹ ਸੀ ਵੀ ਜਦੋਂ ਕੋਈ ਉਹ ਵਪਾਰ ਕਰਦਾ ਸੀ ਨਾ, ਤਾਂ ਉੜੀਸਾ ਵਾਲੇ ਉਸ ਬੰਦਰਗਾਹ ਥਰੂ ਉਹਨੂੰ ਵਿਘਨ ਪਾ ਸਕਦੇ ਸੀ ਉਹਦੇ ਵਪਾਰ ਦੇ ਵਿੱਚ। ਬਸ ਇੰਨੀ ਕੁ ਚੀਜ਼ ਦਾ ਡਰ ਸੀ। ਇਹ ਵਾਲਾ ਪਗੋਡਾ ਤਾਂ ਸਮਰਾਟ ਅਸ਼ੋਕ ਦੀ ਯਾਦ ਦੇ ਵਿੱਚ ਬਣਿਆ ਹੋਇਆ, ਜਾਪਾਨ ਵਾਲਿਆਂ ਨੇ ਬਣਾਇਆ ਸੀ, ਕਿਉਂਕਿ ਆਹ ਥਾਂ ਦੇ ਉੱਤੇ ਯੁੱਧ ਹੋਇਆ ਸੀ ਬਹੁਤ ਵੱਡਾ। ਪਰ ਇੱਥੋਂ ਹੀ ਮੇਨ ਇਸੇ ਥਾਂ ਤੋਂ ਉਹਦਾ ਮਨ ਬਦਲ ਗਿਆ ਸੀ ਵੀ ਮੈਂ ਅੱਜ ਤੋਂ ਬਾਅਦ ਕਤਲੇਆਮ ਨਹੀਂ ਕਰਦਾ, ਲੜਾਈ ਨਹੀਂ ਕਰਦਾ, ਤੇ ਉਹਨੇ ਬੁੱਧ ਧਰਮ ਨੂੰ ਅਪਣਾ ਲਿਆ ਸੀ, ਜਿਹੜਾ ਕਿ ਸ਼ਾਂਤੀ ਦਾ ਪ੍ਰਤੀਕ ਆ। ਪਰ ਜੇ ਆਪਾਂ ਵੈਸੇ ਗੱਲ ਕਰੀਏ ਵੀ ਸਮਰਾਟ ਅਸ਼ੋਕ ਨੇ ਕਿਹੜਾ ਸਤੂਪਾ ਬਣਾਇਆ, ਤਾਂ ਸਾਂਚੀ ਸਤੂਪਾ ਜੀ ਭੋਪਾਲ ਦੇ ਵਿੱਚ ਬਣਿਆ ਹੋਇਆ, MP ਦੇ ਵਿੱਚ, ਉਹ ਸਮਰਾਟ ਅਸ਼ੋਕ ਨੇ ਬਣਾਇਆ ਸੀ। ਤੇ ਬਹੁਤ ਪੁਰਾਣੀ ਗੱਲਬਾਤ ਆ ਉਹ, ਈਸਾ ਪੂਰਵ ਤੋਂ ਪਹਿਲਾਂ ਦੀਆਂ ਗੱਲਾਂ ਨੇ। 261 ਈਸਾ ਪੂਰਵ ਦੇ ਵਿੱਚ ਉਹ ਗੱਦੀ ਤੇ ਬਹਿ ਗਿਆ ਸੀ ਸਮਰਾਟ ਅਸ਼ੋਕ। ਤੇ ਉਹਨੇ ਆਪਦੇ 99 ਭਰਾਵਾਂ ਦਾ ਕਤਲ ਕਰਤਾ ਸੀ, ਆਪਦਾ ਪਿਓ ਮਾਰਤਾ ਸੀ। ਤੇ ਔਰੰਗਜ਼ੇਬ ਵਰਗਾ ਸੀ, ਮਤਲਬ ਉਹ ਨਿਰਦਈ ਬਹੁਤ ਸੀ। ਜਿਹੜੇ ਪਾਸੇ ਉਹ ਚੜ੍ਹਾਈ ਕਰ ਲੈਂਦਾ ਨਾ, ਫਿਰ ਉੱਥੇ ਬੱਚੇ ਕੀ, ਜਵਾਨ ਕੀ, ਬੁੜੀਆਂ ਕੀ, ਬੁੜੇ ਕੀ, ਸਭ ਮਾਰ ਦਿੰਦਾ ਸੀ ਉਹ। ਆਹ ਦੇਖੋ ਸਾਹਮਣੇ ਬੋਰਡ ਲੱਗਿਆ ਹੋਇਆ, ਇਹ ਤੇ ਲਿਖੀ ਹੋਈ ਹੈ ਜਾਪਾਨੀ ਭਾਸ਼ਾ। ਵੈਸੇ ਤਾਂ ਸਮਰਾਟ ਅਸ਼ੋਕ ਨੂੰ ਵਧੀਆ ਮੰਨਦੇ ਸੀ ਲੋਕ, ਪਰ ਉਹ ਤੋਂ ਡਰਦੇ ਬਹੁਤ ਜ਼ਿਆਦਾ ਸੀ। ਜਦੋਂ ਉਹਨੇ ਸ਼ਾਂਤੀ ਸਤੂਪਾ ਜਾਂ ਫਿਰ ਬੁੱਧ ਧਰਮ ਅਪਣਾ ਲਿਆ ਸੀ ਨਾ, ਉਸ ਤੋਂ ਬਾਅਦ ਵੀ ਜਿੰਨਾ ਚਿਰ ਅਸ਼ੋਕ ਮਰਿਆ ਨਹੀਂ ਹੈਗਾ, ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਵੀ ਅਸ਼ੋਕ ਦੇ ਰਾਜ ਕਨੀ ਕੋਈ ਝਾਕ ਜਾਂਦਾ। ਜਿਉਂਦੇ ਜੀ ਤਾਂ ਸਮਰਾਟ ਅਸ਼ੋਕ ਕਨੀ ਕੋਈ ਝਾਕਿਆ ਨਹੀਂ ਹੈਗਾ। ਜਦੋਂ ਉਹਨੇ ਬੁੱਧ ਧਰਮ ਅਪਣਾ ਲਿਆ ਨਾ, ਸ਼ਾਂਤੀ ਦਾ ਪੁੰਜ ਬਣ ਗਿਆ ਸੀ ਉਹ, ਉਸ ਤੋਂ ਬਾਅਦ ਵੀ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਅਸ਼ੋਕ ਦੇ ਰਾਜ ਕਨੀ ਕੋਈ ਝਾਕ ਜਾਂਦਾ। ਪਰ ਜਦੋਂ ਉਹ ਮਰਿਆ ਨਾ, ਮਰਨ ਤੋਂ ਅਗਲੇ ਦਿਨ ਹੀ ਲੋਕਾਂ ਨੇ ਕਹਿੰਦੇ ਉਹਦਾ ਤਖਤ ਪੱਟ ਕੇ ਸਿੱਟਤਾ ਸੀ। ਮੌਰਿਆ ਸਮਾਜ ਸੀ ਜਿਹੜਾ ਉਹ, ਜਿਵੇਂ ਚੰਦਰਗੁਪਤ ਮੌਰਿਆ, ਉਹਨਾਂ ਦੇ ਵੰਸ਼ ਚੋਂ ਸੀ। ਤੇ ਉੜੀਸਾ ਦੇ ਰਾਜੇ ਨੂੰ ਉਹਦੇ ਦਾਦੇ ਨੇ ਹਰਾਉਣ ਦਾ ਬਹੁਤ ਜ਼ੋਰ ਲਾਇਆ, ਉਹ ਤੋਂ ਹਰਾਏ ਨਹੀਂ ਗਏ। ਪਰ ਐਂਡ ਤੇ ਅਸ਼ੋਕ ਨੇ ਆਪ ਚੜ੍ਹਾਈ ਕੀਤੀ ਸੀ। ਸਭ ਬੱਚੇ, ਜਵਾਨ, ਬੁੜੇ ਜਿੰਨੇ ਵੀ ਸੀ ਉਹ ਮਾਰਤੇ ਉਹਨੇ। ਇੱਥੇ ਨਦੀ ਚੱਲਦੀ ਹੁੰਦੀ ਸੀ, ਉਸ ਨਦੀ ਦਾ ਰੰਗ ਲਾਲ ਹੋ ਗਿਆ। ਫਿਰ ਬਾਅਦ ਦੇ ਵਿੱਚ ਉਹ ਜੋ ਯੁੱਧ ਦਾ ਮੈਦਾਨ ਦੇਖਣ ਆਇਆ ਨਾ, ਉਹਨੇ ਛੋਟੇ ਛੋਟੇ ਬੱਚੇ ਰੋਂਦੇ ਕੁਰਲਾਉਂਦੇ ਦੇਖੇ, ਤਾਂ ਫਿਰ ਉਹਦੇ ਦਿਲ 'ਚ ਦਇਆ ਆ ਗਈ, ਕਹਿੰਦੇ ਉਹਨੇ ਉਹ ਬੱਚਿਆਂ ਨੂੰ ਛੱਡਤਾ ਸੀ ਤੇ ਉਹ ਕਹਿੰਦਾ ਵੀ ਅੱਜ ਤੋਂ ਬਾਅਦ ਆਪਾਂ ਲੜਾਈ ਨਹੀਂ ਕਰਦੇ। ਪਰ ਉਹ ਸ਼ਾਂਤੀ ਦਾ ਪੁੰਜ ਤਾਂ ਬਣ ਗਿਆ, ਸ਼ਾਂਤੀ ਦਾ ਪ੍ਰਤੀਕ ਵੀ ਬਣ ਗਿਆ, ਲੋਕਾਂ ਨੂੰ ਪਤਾ ਵੀ ਲੱਗ ਗਿਆ ਵੀ ਉਹਨੇ ਹਥਿਆਰ ਸਿੱਟ ਤੇ। ਪਰ ਲੋਕ ਉਹਨੂੰ ਫੇਰ ਵੀ ਉਹਦੇ ਵਿਰੁੱਧ ਬਗਾਵਤ ਨਹੀਂ ਕਰ ਸਕਦੇ ਸੀ। ਅੱਧੇ ਉਹਦੇ ਰਾਜ ਦੇ ਵਿੱਚ ਦੁਖੀ ਵੀ ਸੀ। ਨੇੜੇ ਤੇੜੇ ਦੇ ਰਾਜੇ ਜਿਹੜੇ ਉਹਦੇ ਸਰਹੱਦ ਤੋਂ, ਹੱਦਾਂ ਤੋਂ ਪਾਰ ਰਹਿੰਦੇ ਸੀ, ਉਹ ਰਾਜੇ ਵੀ ਉਹਦੇ ਕੰਨੀ ਝਾਕਦੇ ਨਹੀਂ ਸੀ। ਜੇ ਇੱਥੋਂ ਤੁਸੀਂ ਆਲੇ ਦੁਆਲੇ ਝਾਤ ਮਾਰੋਗੇ ਨਾ, ਤਾਂ ਆਲੇ ਦੁਆਲੇ ਇੱਥੇ ਪਹਾੜ ਨੇ, ਉੱਚੀ ਥਾਂ ਤੇ ਬਣਿਆ ਹੋਇਆ। ਇੱਕ ਆਪਾਂ ਘਾਟ ਚੜ੍ਹ ਕੇ ਆਏ ਆ, ਮੈਂ ਤੁਹਾਨੂੰ ਮੁੜਦਾ ਹੋਇਆ ਦਿਖਾਊਂਗਾ। ਹੋਰ ਛੋਟੇ ਛੋਟੇ ਇੱਥੇ ਬਹੁਤ ਮੋਨੂਮੈਂਟ ਬਣੇ ਹੋਏ ਨੇ ਸਮਰਾਟ ਅਸ਼ੋਕ ਦੀ ਯਾਦ ਦੇ ਵਿੱਚ। ਠੀਕ ਹੈ ਜੀ, ਮਾੜੀ ਮੋਟੀ ਹਿਸਟਰੀ ਜਿੰਨੀ ਕੁ ਮੈਨੂੰ ਪਤਾ ਸੀ ਸਮਰਾਟ ਅਸ਼ੋਕ ਬਾਰੇ ਦੱਸਤੀ। ਜੇ ਬਹੁਤੀ ਹਿਸਟਰੀ ਤੁਸੀਂ ਸੁਣਨੀ ਆ, ਫਿਰ ਅਸ਼ੋਕਾ ਫਿਲਮ ਆਈ ਸੀ ਜੀ ਸ਼ਾਹਰੁਖ ਖਾਨ ਦੀ ਤੇ ਕਰੀਨਾ ਕਪੂਰ ਦੀ, ਉਹ ਫਿਲਮ ਮੇਰੀ ਦੇਖੀ ਹੋਈ ਆ ਤੇ ਉਸ ਫਿਲਮ ਦੇ ਵਿੱਚ ਕਲਿੰਗਾ ਵਾਰ ਦਿਖਾਇਆ ਗਿਆ ਸਾਰਾ। ਨਿਸ਼ਾਨੀਆਂ ਨਿਸ਼ੂਨੀਆਂ ਤਾਂ ਇੱਥੇ ਕੋਈ ਹੈ ਨਹੀਂ, ਕਿਉਂਕਿ ਬਹੁਤ ਪੁਰਾਣੀਆਂ ਗੱਲਾਂ ਨੇ ਇਹ, 2-2.5 ਹਜ਼ਾਰ ਸਾਲ ਪੁਰਾਣੀ ਗੱਲ ਕਰ ਲਓ ਜਾਂ ਫਿਰ ਤੁਸੀਂ ਈਸਾ ਪੂਰਬ ਦੀਆਂ ਗੱਲਾਂ ਕਰ ਲਓ। ਤੇ ਕਿਹਾ ਜਾਂਦਾ ਪੁਰਾਣੇ ਟਾਈਮਾਂ ਦੇ ਇੱਥੇ ਸ਼ਿਲਾਲੇਖ ਲਿਖੇ ਹੋਏ ਨੇ। ਸ਼ਿਲਾਲੇਖ ਉਹ ਹੁੰਦਾ ਜੀ ਜਿਹੜਾ ਪੱਥਰ ਤੇ ਇਤਿਹਾਸ ਲਿਖਿਆ ਹੁੰਦਾ, ਕਿਉਂਕਿ ਉਹ ਟਾਈਮਾਂ ਦੇ ਵਿੱਚ ਕਾਗਜ਼ ਕੂਗਜ਼ ਹੁੰਦੇ ਨਹੀਂ ਸੀ। ਉੱਥੋਂ ਕਹਿੰਦੇ ਇਹ ਚੀਜ਼ਾਂ ਦੇ ਸਬੂਤ ਮਿਲਦੇ ਨੇ ਤੇ ਜਿਹੜੇ ਪੁਰਾਣੇ ਇਤਿਹਾਸਕਾਰ ਨੇ ਉਹ ਅੰਦਾਜ਼ੇ ਲਾਉਂਦੇ ਨੇ ਵੀ ਆਹ ਥਾਂ ਦੇ ਉੱਤੇ ਯੁੱਧ ਹੋਇਆ ਸੀ। ਆ ਜਿਹੜਾ ਹੁਣ ਪਹਾੜ ਆਪਾਂ ਥੱਲੇ ਉਤਰ ਕੇ ਜਾ ਰਹੇ ਹਾਂ ਨਾ, ਇੱਥੇ ਆਲੇ ਦੁਆਲੇ ਬਹੁਤ ਛੋਟੇ ਛੋਟੇ ਮੋਨੂਮੈਂਟ ਜਿਹੇ ਬਣਾਏ ਹੋਏ ਨੇ, ਮਤਲਬ ਛੋਟੀਆਂ ਛੋਟੀਆਂ ਪੁਰਾਣੀਆਂ ਇਮਾਰਤਾਂ ਜਿਹੀਆਂ ਨੇ ਜਿਹੜੀਆਂ ਕਿ ਸਮਰਾਟ ਅਸ਼ੋਕ ਦੇ ਨਾਲ ਸੰਬੰਧਿਤ ਨੇ। ਪੱਥਰ ਜਿਹੇ ਨੇ ਮਤਲਬ ਉਹ, ਤੇ ਉੱਥੇ ਅੱਡ ਅੱਡ ਨਾਂ ਲਿਖੇ ਹੋਏ ਨੇ ਵੀ ਇਹ ਅਸ਼ੋਕ ਪਿੱਲਰ ਆ ਜੀ, ਮਤਲਬ ਉਹਦੀ ਯਾਦ ਦੇ ਵਿੱਚ ਬਣਾਏ ਗਏ ਨੇ ਸਾਰੇ ਇਸ ਪਹਾੜ ਦੇ ਉੱਤੇ। ਇੱਧਰਲੇ ਪਾਸੇ ਐਂ ਜਿਵੇਂ ਕਿਸੇ ਜਵਾਕ ਦਾ ਜਨਮ ਦਿਨ ਹੁੰਦਾ। ਇੱਕ ਦੋ ਮੰਦਿਰ ਬਣਾਏ ਹੋਏ ਨੇ, ਉਹ ਦੇਖੋ ਪੁਰਾਣੇ ਪੁਰਾਣੇ ਪੱਥਰ ਪਏ ਨੇ, ਬਸ ਐਵੇਂ ਯਾਦਗਾਰਾਂ ਬਣਾਈਆਂ ਹੋਈਆਂ ਨੇ। ਤੇ ਇਹ ਲਿਖਿਆ ਹੋ ਗਿਆ ਜੀ ਅਸ਼ੋਕਨ ਰੌਕ ਐਡਿਕਟ 261 ਈਸਾ ਪੂਰਬ। ਠੀਕ ਆ, ਆਹ ਉਹ ਟਾਈਮਾਂ ਦੇ ਪੱਥਰ ਨੇ ਕਹਿੰਦੇ ਜਦੋਂ ਇੱਥੇ ਯੁੱਧ ਹੋਇਆ ਸੀ ਸਮਰਾਟ ਅਸ਼ੋਕ ਨਾਲ ਸੰਬੰਧਿਤ, ਇਹਨਾਂ ਨੇ ਉਹ ਚੀਜ਼ਾਂ ਰੱਖਤੀਆਂ। ਹੋਰ ਇੱਥੇ ਕੋਈ ਵੈਸੇ ਨਿਸ਼ਾਨੀ ਨਹੀਂ ਹੈਗੀ, ਕਿਉਂਕਿ ਉਹ ਗੱਲਾਂ ਹੀ ਬਾਹਲੀਆਂ ਪੁਰਾਣੀਆਂ ਨੇ, ਉਦੋਂ ਈਸਵੀਆਂ ਦਾ ਸ਼ੁਰੂ ਹੀ ਨਹੀਂ ਹੋਈਆਂ ਸੀ, ਈਸਾ ਪੂਰਬ ਦੀਆਂ ਗੱਲਾਂ ਨੇ ਉਹ। ਦੁਬਾਰੇ ਹੁਣ ਆਪਾਂ ਭੁਵਨੇਸ਼ਵਰ ਵਿੱਚ ਦੀ ਲੰਘ ਰਹੇ ਹਾਂ। ਆਹ ਉਹੀ ਮੋੜ ਆ ਜਿੱਧਰ ਆਪਾਂ ਟਾਇਰ ਬਦਲਾਉਣ ਗਏ ਸੀ, ਕਿਉਂਕਿ ਆਪਾਂ ਪਹਿਲਾਂ ਟਾਇਰ ਬਦਲਾ ਕੇ ਵਾਪਸ ਪਿੱਛੇ ਨੂੰ ਮੁੜ ਕੇ ਗਏ ਹਾਂ, ਕਿਉਂਕਿ ਭੁਵਨੇਸ਼ਵਰ ਰਾਜਧਾਨੀ ਆ, ਵੱਡਾ ਸ਼ਹਿਰ ਆ, ਇੱਥੇ ਆਪਾਂ ਨੂੰ ਸਮਾਨ ਮਿਲ ਜਾਣਾ ਸੀ, ਕਿਤੇ ਹੋਰ ਨਹੀਂ ਮਿਲਣਾ ਸੀ। ਆਹ ਦੇਖ ਲਾ, ਪਤੰਦਰ ਧੁੱਪੇ ਹੀ ਨੱਚੀ ਜਾਂਦੇ ਨੇ, ਦੁਪਹਿਰੇ ਹੀ ਨੱਚੀ ਜਾਂਦੇ ਨੇ। ਸਿਖਰ ਦੁਪਹਿਰੇ ਧੁੱਪੇ ਹੀ ਨੱਚੀ ਜਾਂਦੇ ਨੇ ਬਰਾਤ 'ਚ। ਜਿਗਰਾ, ਇਹ ਜਿਗਰਾ ਨਹੀਂ ਹੈਗਾ, ਇਹ ਅਸਲ 'ਚ ਚਾਅ ਉਹਨਾਂ ਨੂੰ। ਜਦੋਂ ਬੰਦੇ ਨੂੰ ਚਾਅ ਆ ਜਾਂਦੀ ਹੈ ਨਦੀ ਸੱਚ ਨਾਲ ਨਾਲ ਉਹ ਜਿੱਧਰੋਂ ਆਪਾਂ ਜਾ ਕੇ ਆਏ ਆ ਨਾ, ਸਿੱਧੀ ਸੜਕ ਜਾ ਰਹੀ ਹੈ ਜੀ ਕਲਕੱਤੇ ਨੂੰ। ਇੱਥੇ ਆਪਾਂ ਮਾਰ ਲਿਆ ਯੂ ਟਰਨ।
ਪਹਿਲਾਂ ਮੈਂ ਹਾਈਵੇ ਤੇ ਜਾ ਰਿਹਾ ਸੀ, ਬਹੁਤ ਜ਼ਿਆਦਾ ਨੀਂਦ ਆਉਣ ਲੱਗ ਗਈ ਤੇ ਹੁਣ ਮੈਂ ਇਹ ਅੰਦਰੋਂ ਪਾ ਲਿਆ, ਛੋਟੀ ਸੜਕਾਂ ਉੱਤੋਂ ਦੀ ਪਾ ਲਿਆ। ਇੱਥੇ ਬੰਦਾ ਬਿਜ਼ੀ ਰਹਿੰਦਾ, ਕੋਈ ਨਾ ਕੋਈ ਚੀਜ਼ ਮੂਹਰੇ ਆਉਂਦੀ ਰਹਿੰਦੀ ਆ। ਬਹੁਤ ਨੀਂਦ ਆ ਰਹੀ ਸੀ ਉੱਥੇ। ਅਸਲ 'ਚ ਇਹ ਹੁੰਦਾ ਨੀਂਦ ਆਉਣ ਦਾ ਕਾਰਨ, ਮੈਂ ਸ਼ਾਇਦ ਪਹਿਲਾਂ ਹੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਜਦੋਂ ਹੈਲਮਟ ਪਾਇਆ ਹੁੰਦਾ ਨਾ, ਇਹਦੇ ਤੇ ਧੁੱਪ ਪੈਂਦੀ ਆ ਤਾਂ ਉੱਪਰੋਂ ਇਹਦਾ ਵਾਈਜ਼ਰ ਜਿਹੜਾ ਮੇਨ ਸ਼ੀਸ਼ਾ ਆਪਾਂ ਐਂ ਬੰਦ ਕਰ ਲੈਂਦੇ ਆ ਤਾਂ ਅੰਦਰ ਗਰਮੈਸ਼ ਪੈਦਾ ਹੋ ਜਾਂਦੀ ਆ। ਗਰਮੈਸ਼ ਪੈਦਾ ਹੋਣ ਨਾਲ ਆਕਸੀਜਨ ਘੱਟ ਜਾਂਦੀ ਆ ਤੇ ਫਿਰ ਬੇਹੋਸ਼ੀ ਦੀ ਹਾਲਤ ਵਾਲਾ ਮਤਲਬ ਨਸ਼ਾ ਜਿਹਾ ਚੜ੍ਹ ਜਾਣਾ, ਨੀਂਦ ਆਉਣ ਲੱਗ ਜਾਂਦੀ ਆ। ਇਹ ਪਤਾ ਨਹੀਂ ਕਿਹੜੇ ਪਿੰਡਾਂ 'ਚ ਆ ਗਿਆ ਯਾਰ, ਹੋਰ ਹੀ ਤਰ੍ਹਾਂ ਦਾ ਏਰੀਆ ਆ ਇਹ। ਟੇਢਾ ਟੇਢਾ ਜਿਹਾ ਝਾਕਦੇ ਨੇ ਲੋਕ ਮੇਰੇ ਕਣੀ। ਲਗਾਤਾਰ 2-2.5 ਘੰਟੇ ਹੋ ਗਏ ਜੀ ਮੋਟਰਸਾਈਕਲ ਚਲਾਉਂਦੇ ਨੂੰ। ਆਹ ਇੱਥੇ ਅੰਬ ਦੇ ਦਰਖਤ ਲੱਗੇ ਹੋਏ ਨੇ, ਅੰਬਾਂ ਦੀ ਛਾਂ ਥੱਲੇ ਖੜ੍ਹ ਗਏ। ਪਿੰਡਾਂ ਵਾਲਾ ਏਰੀਆ, ਜੰਗਲਾਂ ਵਾਲਾ ਏਰੀਆ ਤੇ ਆਲੇ ਦੁਆਲੇ ਤੁਸੀਂ ਦੇਖੋ ਇੱਥੇ ਪਹਾੜ ਨੇ। ਉਹ ਵਾਲਾ ਏਰੀਆ, ਉਹ ਵੀ ਪਹਾੜਾਂ ਵਾਲਾ ਏਰੀਆ, ਪਤਾ ਨਹੀਂ ਕਿੱਧਰ ਨੂੰ ਆ ਗਏ। ਉਹ ਸਾਹਮਣੇ ਉਹ ਵੀ ਪਹਾੜ ਆ ਆਹ ਸਾਰੇ। ਪਰ ਗਰਮੀ ਬਹੁਤ ਜ਼ਿਆਦਾ ਆ, ਉੱਪਰ ਦੀ ਇੰਨੀ ਗਰਮੀ, ਇੰਨੀ ਅੱਗ ਪੈਂਦੀ ਆ। ਤੇ ਆਹ ਦੇਖੋ ਸਲੈਂਸਰ ਲੱਗ ਗਿਆ ਮੋਟਰਸਾਈਕਲ ਦਾ ਗਰਮ ਗਰਮ, ਇੱਥੇ ਵੀ, ਇੱਧਰ ਵੀ, ਇੱਧਰ ਘੱਟ ਲੱਗਿਆ, ਇੱਥੇ ਤਾਂ ਕਰਤਾ ਛਾਲਾ ਜਿਹਾ ਠਾਤਾ। ਇੱਥੇ ਲੌਕ ਲੱਗਿਆ ਹੋਇਆ ਨਾ, ਮੈਂ ਲੌਕ ਸੈੱਟ ਜਿਹਾ ਕਰਨ ਲੱਗਿਆ, ਪਤਾ ਨਹੀਂ ਲੱਗਿਆ ਵੀ ਸਲੈਂਸਰ ਇੱਥੇ ਨਾਲ ਹੀ ਆ। ਬਸ ਜਮਾਂ ਇੱਕ ਸਕਿੰਟ ਵੀ ਨਹੀਂ ਲੱਗਿਆ ਹੋਣਾ, ਉਦੋਂ ਘੱਟ ਹੀ ਲੱਗਿਆ ਹੋਣਾ, ਉਹਨੇ ਜੀ ਚੱਕਤਾ ਕੰਮ। ਗਰਮੀ 'ਚ ਵੱਧ ਤੰਗ ਕਰਦਾ, ਹੁਣ ਮੱਚੀ ਜਾਂਦਾ, ਗਲਵਜ਼ ਵੀ ਨਹੀਂ ਪੈਂਦਾ ਰਾਈਡਿੰਗ ਵਾਲਾ। ਏਰੀਆ ਤੇ ਹਵਾ ਦਾ ਫਰਕ ਪੈ ਗਿਆ, ਬਦਲ ਗਈ ਮਾੜੀ ਜੀ, ਠੰਡੀ ਠੰਡੀ ਜੀ ਹਵਾ ਆਊਗੀ। ਆਹ ਦੇਖੋ ਯਾਰ ਏਰੀਆ ਦੇਖੋ ਤੁਸੀਂ ਕਿੱਡਾ ਸੋਹਣਾ, ਇੱਕ ਨੰਬਰ ਮਾਹੌਲ ਬਣ ਗਿਆ। ਬਹੁਤ ਤੰਗ ਸੀ ਯਾਰ ਮੈਂ, ਗਰਮੀ ਤੋਂ ਖਿਝਿਆ ਪਿਆ ਸੀ ਅੱਜ ਮੈਂ, ਸਵੇਰ ਦਾ ਜੀ ਜਿਹਾ ਨਹੀਂ ਲੱਗ ਰਿਹਾ ਸੀ, ਕਿਉਂਕਿ ਗਰਮੀ ਨਾ ਬੰਦੇ ਨੂੰ ਅਕਲਗਾਨ ਕਰ ਦਿੰਦੀ ਹੈ। ਸਵੇਰੇ ਉੱਠਦੇ ਆ ਵਧੀਆ, ਜਦੋਂ ਸਮਾਨ ਸਮੂਨ ਬੰਨ੍ਹਣ ਲੱਗਦੇ ਆ, ਕੱਪੜੇ ਪਾ ਲੈਂਦੇ ਆ, ਨਾਲ ਦੀ ਨਾਲ ਮਨ ਮਰ ਗਿਆ ਉੱਥੇ ਘੁੰਮਣ ਦਾ। ਮੈਂ ਕਿਹਾ ਯਾਰ ਇੰਨੀ ਗਰਮੀ, ਉੱਤੋਂ ਦੀ ਆਹ ਸਲੈਂਸਰ ਲੱਗ ਗਿਆ, ਹੁਣ ਇਹ ਮੱਚੀ ਜਾਂਦਾ। ਆ ਇੱਥੇ ਮਾੜਾ ਜਿਹਾ ਮਾਹੌਲ ਠੰਡਾ ਜਿਹਾ ਤੇ ਨਜ਼ਾਰਾ ਜੀ ਲੱਗ ਰਿਹਾ। ਮਤਲਬ ਇੱਥੇ ਸੜਕਾਂ ਹੀ ਤੋਂ, ਜਿਹੜੀਆਂ ਮੇਨ ਸੜਕਾਂ ਟ੍ਰੈਫਿਕ ਵਾਲੀਆਂ ਸੀ, ਉਹ ਤੋਂ ਦੂਰ ਆ ਗਏ। ਅੰਗੁਲ 10 ਕਿਲੋਮੀਟਰ, ਸਾਂਬਲਪੁਰ 159, ਟਿੱਕਰਪਾੜਾ 45। ਟਿੱਕਰਪਾੜਾ ਇੱਕ ਜਗ੍ਹਾ ਜੀ, 45 ਕਿਲੋਮੀਟਰ ਆ। ਉੱਥੇ ਨਾ ਮਗਰਮੱਛਾਂ ਦੀ ਖੇਤੀ ਹੁੰਦੀ ਆ।
ਮਗਰਮੱਛਾਂ ਨੂੰ ਪਾਲਦੇ ਨੇ, ਮਤਲਬ ਫਾਰਮ ਜਿਵੇਂ ਆਪਾਂ ਕਹਿ ਦਈਏ, ਮਗਰਮੱਛਾਂ ਦਾ ਫਾਰਮ ਆ, ਮਗਰਮੱਛ ਪਾਲੇ ਜਾਂਦੇ ਨੇ ਉੱਥੇ ਟਿੱਕਰਪਾੜਾ ਦੇ ਵਿੱਚ। ਉੱਥੇ ਵੀ ਆਪਾਂ ਜਾ ਸਕਦੇ ਸੀ, ਪਰ ਬਾਈ ਮੈਥੋਂ ਗਰਮੀ ਨਹੀਂ ਝੱਲੀ ਜਾ ਰਹੀ। ਗਰਮੀ ਮੈਨੂੰ ਬੜਾ ਤੰਗ ਕਰ ਰਹੀ ਆ, ਤੇ ਜਦੋਂ ਮੈਂ ਆਪ ਤੰਗ ਹੋ ਰਿਹਾ ਫਿਰ ਯਾਰ ਮੈਂ ਖੁਸ਼ੀ ਨਾਲ ਤੁਹਾਨੂੰ ਵਲੌਗ ਕਿੱਥੇ ਦਿਖਾ ਦਾਂ, ਇਸ ਕਰਕੇ ਉਹ ਵੀ ਛੱਡਤਾ। ਕਦੇ ਫੇਰ ਦੇਖਾਂਗੇ, ਦੁਬਾਰੇ ਆਉਣ ਦਾ ਬਹਾਨਾ, ਦੁਬਾਰੇ ਆਉਣ ਦਾ ਰੀਜ਼ਨ ਬਣ ਜੂਗਾ। ਨੈਸ਼ਨਲ ਹਾਈਵੇ 55 ਦੇ ਉੱਤੇ ਖੜ੍ਹੇ ਆ ਤੇ ਪੂਰੇ 2 ਘੰਟੇ ਲਗਾਤਾਰ ਫੇਰ ਮੋਟਰਸਾਈਕਲ ਚਲਾਇਆ। ਉਸ ਤੋਂ ਬਾਅਦ ਇੱਥੇ ਇੱਕ ਢਾਬੇ ਤੇ ਖੜ੍ਹਿਆ ਮੈਂ। ਬਾਈ ਨੂੰ ਕਿਹਾ, ਮੈਂ ਕਿਹਾ ਚਾਹ ਬਣਾ ਦਿਓ। ਬਾਈ ਕਹਿੰਦਾ ਵੀ ਚਾਹ ਸਾਡੇ ਕੋਲ ਇਸ ਟਾਈਮ ਹੈ ਨਹੀਂ, ਪਰ ਅਸੀਂ ਚਾਹ ਸਵਾਦ ਬਹੁਤ ਬਣਾਉਣੇ ਆ। ਫਿਰ ਮੈਂ ਬਾਈ ਨੂੰ ਕਿਹਾ ਵੀ ਚਾਹ ਤਾਂ ਬਣਾ ਕੇ ਦੇ, ਜੇ ਸਵਾਦ ਬਣਾਉਣਾ, ਚਾਹੇ ਮੈਨੂੰ 15-20 ਮਿੰਟ ਬਿਠਾ ਲਾ। ਸਵੇਰ ਦਾ ਮੈਂ ਹੁਣ ਚਾਹ ਦਾ ਕੱਪ ਪੀਤਾ ਤੇ ਹੁਣ ਮੈਂ ਲਗਾਤਾਰ ਦੋ ਕੱਪ ਪੀਊਂਗਾ। ਇੱਕ ਪੀ ਲਿਆ ਤੇ ਇੱਕ ਹੋਰ ਪੀਵਾਂਗੇ। ਗਰਮੀ ਬਹੁਤ ਜ਼ਿਆਦਾ ਆ ਯਾਰ, ਹੁਣ ਮੇਰਾ ਘੁੰਮਣ ਦਾ ਮਨ ਨਹੀਂ ਕਰ ਰਿਹਾ। ਹੁਣ ਹੌਲੀ ਹੌਲੀ ਪਿੱਛੇ ਨੂੰ ਮੁੜਾਂਗੇ ਆਪਾਂ ਵਾਪਸ ਨੂੰ। यार, और लगा दोगे एक कप? है? हाँ, बस एक और लगा दो उसके। हाँ, चलती है तो ਵੀਡੀਓ। ਤੇ ਪੀ ਕੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ, ਜਾਂ ਜਿੱਥੇ ਕਿਤੇ ਵੀ ਹਨੇਰਾ ਪੈ ਗਿਆ ਤਾਂ ਹੋ ਸਕਿਆ ਵੀ ਆਪਾਂ ਉੱਥੇ ਟੈਂਟ ਲਾਵਾਂਗੇ, ਕੈਂਪਿੰਗ ਕਰਾਂਗੇ। ਵੱਡਾ ਹਾਈਵੇ ਤੇ ਢਾਬੇ ਢੂਬੇ ਹੈਗੇ ਨੇ ਇੱਧਰਲੇ ਪਾਸੇ। ਜਿਵੇਂ ਜਿਵੇਂ ਆਪਾਂ ਸਮੁੰਦਰ ਤੋਂ ਪਰੇ ਜਾਈ ਜਾਵਾਂਗੇ, ਮੌਸਮ ਠੀਕ ਹੁੰਦਾ ਜਾਊਗਾ। ਜੇ ਮੈਂ ਪੁਰੀ ਦੀ ਗੱਲ ਕਰਾਂ, ਇਸ ਟਾਈਮ ਆਪਾਂ ਪੁਰੀ ਤੋਂ 195 ਕਿਲੋਮੀਟਰ ਦੂਰ ਆ, ਸਮੁੰਦਰ ਤੋਂ 195 ਕਿਲੋਮੀਟਰ ਦੂਰ ਆ। ਸਾਹਮਣੇ ਦੋ ਪਹਾੜ ਨੇ ਉੱਚੇ ਉੱਚੇ, ਐਂ ਜੇ ਬਣਿਆ ਹੋਇਆ ਯੂ ਸ਼ੇਪ ਦੇ ਵਿੱਚ, ਦੋਨਾਂ ਦੇ ਟੌਪ ਤੇ ਝੰਡੇ ਲੱਗੇ ਹੋਏ ਨੇ। ਕੋਈ ਪੱਕਾ ਉੱਥੇ ਮੰਦਿਰ ਬਣੇ ਹੋਣਗੇ। ਇਹ ਪਹਾੜਾਂ ਦੇ ਉੱਤੇ ਮੰਦਿਰ ਨਾ ਇਹੋ ਜਿਹੇ ਇੱਧਰਲੇ ਪਾਸੇ ਬਹੁਤ ਹੁੰਦੇ ਨੇ। ਕਰਨਾਟਕਾ 'ਚ ਚਲੇ ਜਾਓਗੇ, ਜਿੱਥੇ ਪਹਾੜੀ ਏਰੀਆ ਆ ਗਿਆ ਥੋੜ੍ਹਾ ਜਿਹਾ, ਤਾਂ ਉੱਥੇ ਵੀ ਐ ਮੰਦਿਰ ਬਣੇ ਹੁੰਦੇ ਨੇ ਉੱਚੇ ਉੱਚੇ। ਇੱਕ ਮੰਦਿਰ ਤੇ ਤਾਂ ਮੈਂ ਗਿਆ ਵੀ ਸੀ। ਸਾਹਮਣੇ ਚੱਲ ਰਿਹਾ ਜੀ ਨੈਸ਼ਨਲ ਹਾਈਵੇ 55 ਤੇ ਉੱਥੇ ਇੱਕ ਢਾਬਾ ਬਣਿਆ ਹੋਇਆ ਸੀ ਜੀ, ਹੋਟਲ ਸਾਹੂ ਕਰਕੇ। ਮੋਟਰਸਾਈਕਲ ਇੱਥੇ ਖੜ੍ਹਾ ਕਰਤਾ, ਬਾਈ ਹੋਰਾਂ ਨਾਲ ਗੱਲ ਕੀਤੀ, ਬਾਈ ਕਹਿੰਦੇ ਵੀ ਰੋਟੀ ਰੂਟੀ ਤੁਹਾਨੂੰ ਸਾਰਾ ਕੁਝ ਇੱਥੇ ਮਿਲ ਜੂਗਾ। ਤੇ ਟੈਂਟ ਲਾਉਣ ਨੂੰ ਮੈਂ ਕਿਹਾ ਥਾਂ ਦੱਸੋ ਕਿੱਥੇ ਲਾਈਏ, ਤਾਂ ਬਾਈ ਨੇ ਮੈਨੂੰ ਕਿਹਾ ਸਾਰਾ ਏਰੀਆ ਕਹਿੰਦਾ ਖੁੱਲ੍ਹਾ ਹੀ ਪਿਆ, ਜਿੱਥੇ ਤੁਹਾਡਾ ਜੀ ਕਰਦਾ ਟੈਂਟ ਲਾ ਲਓ। ਪ੍ਰਸ਼ਾਦਾ ਪਾਣੀ ਛਕਦੇ ਆਂ ਫਿਰ। ਸਮਾਨ ਨਹੀਂ ਅੱਜ ਆਪਾਂ ਬਾਹਲਾ ਖੋਲ੍ਹਦੇ, ਇੰਨਾ ਕੁ ਸਮਾਨ ਖੋਲ੍ਹਾਂਗੇ। ਆਹ ਵਾਲਾ ਟੈਂਟ ਤੇ ਮੈਟ ਇਹਦੇ ਵਿੱਚ ਹੀ ਆ, ਤੇ ਇੱਕ ਆਹ ਕੈਮਰੇ ਵਾਲਾ ਬੈਗ ਆ, ਇਹ ਲੈ ਕੇ ਆਹ ਬੈਗ ਬੰਨ੍ਹਿਆ ਰਹਿਣ ਦਾਂਗੇ। ਤੜਕੇ ਜਦੋਂ ਹੱਥ ਮੂੰਹ ਧੋਣਾ ਹੋਇਆ, ਇੱਥੇ ਨਹਾਉਣ ਦਾ ਹੀਲਾ ਹੈਗਾ, ਉਹ ਸਾਹਮਣੇ ਆ ਚਵੱਚਾ ਬਣਿਆ ਹੋਇਆ, ਉੱਥੇ ਆਪਾਂ ਨਹਾਵਾਂਗੇ ਤੜਕੇ, ਤੇ ਉਦੋਂ ਆਹ ਬੈਗ ਖੋਲ੍ਹਾਂਗੇ ਕਿਉਂਕਿ ਇਹਦੇ ਵਿੱਚ ਨਹਾਉਣ ਧੋਣ ਵਾਲਾ ਸਮਾਨ ਆ। ਪ੍ਰਸ਼ਾਦਾ ਪਾਣੀ ਛਕਦੇ ਆ, ਸਿੰਪਲ ਰੋਟੀ, ਦਾਲ ਤੇ ਤੜਕਾ, ਨਾਲ ਕੀ ਹੁੰਦਾ ਉਹ ਆਪਣਾ ਤੰਦੂਰੀ ਰੋਟੀ। ਚਲੋ ਜੀ, ਇਹ ਟਰੱਕਾਂ ਵਾਲਾ ਢਾਬਾ। ਰਾਤ ਨੂੰ ਬਾਈ ਕਹਿੰਦਾ ਵੀ ਟੈਂਟ ਧਿਆਨ ਨਾਲ ਲਾਇਓ, ਹਨੇਰਾ ਕਹਿੰਦਾ, ਕਿਤੇ ਟਰੱਕ ਟਰੁੱਕ ਕਹਿੰਦਾ ਪਤਾ ਨਹੀਂ ਲੱਗਦਾ ਹਨੇਰੇ 'ਚ ਕਦੇ ਕੋਈ ਆ ਜਾਏ ਇੱਧਰ ਨੂੰ। ਮੈਂ ਕਿਹਾ ਠੀਕ ਹੈ ਜੀ, ਸਾਰੀ ਰਾਤ ਹੀ ਖੁੱਲ੍ਹਾ ਰਹਿੰਦਾ ਇਹ ਢਾਬਾ।
ਟੈਂਟ ਆਪਾਂ ਲਾ ਲਿਆ, ਪ੍ਰਸ਼ਾਦਾ ਪਾਣੀ ਛਕ ਲਿਆ, 8:30 ਵਜੇ ਦਾ ਟਾਈਮ ਹੋ ਗਿਆ। ਵੀਡੀਓ ਐਡਿਟ ਕਰਦੇ 10:30, 11 ਵਜੇ ਤੱਕ ਸੌਂ ਜਾਂਗੇ। ਇੱਥੇ ਮੌਸਮ ਠੀਕ ਆ। ਉਧਰਲੇ ਪਾਸੇ ਜੇ ਮੈਂ ਟੈਂਟ ਲਾਉਂਦਾ ਨਾ, ਉੜੀਸਾ ਦੇ ਪਰਲੇ ਪਾਸੇ ਸਮੁੰਦਰ ਵਾਲੇ ਪਾਸੇ ਨੂੰ, ਉੱਥੇ ਬਹੁਤ ਗਰਮੀ ਸੀ ਯਾਰ। ਇਹ ਹੁਣ ਆਪਾਂ ਸੈਂਟਰ ਜੇ ਚ ਆ ਗਏ, ਹੌਲੀ ਹੌਲੀ ਆਪਾਂ ਐਮਪੀ ਵਾਲੇ ਪਾਸੇ ਨੂੰ, ਛੱਤੀਸਗੜ੍ਹ ਵਾਲੇ ਪਾਸੇ ਨੂੰ ਜਾ ਰਹੇ ਹਾਂ, ਤਾਂ ਉਧਰ ਮੌਸਮ ਠੀਕ ਹੋਊਗਾ, ਉਧਰ ਇੰਨੀ ਗਰਮੀ ਨਹੀਂ ਹੋਣੀ। ਸਵੇਰੇ ਸਦੇਹਾਂ ਉੱਠਣਾ ਪੈਂਦਾ ਹੁੰਦਾ ਜਦੋਂ ਤੁਸੀਂ ਕਿਤੇ ਟੈਂਟ ਲਾ ਲਿਆ। ਉਹਦਾ ਕਾਰਨ ਇਹ ਆ ਵੀ ਜਦੋਂ ਧੁੱਪ ਚੜ੍ਹ ਗਈ ਆ, ਫਿਰ ਧੁੱਪ ਦੇ ਵਿੱਚ ਟੈਂਟ ਜਿਹਾ ਇਕੱਠਾ ਕਰਨਾ ਔਖਾ ਲੱਗਦਾ। ਕੱਲ੍ਹ ਨੂੰ ਤੜਕੇ ਤਰੇਲ ਨਾ ਪਵੇ ਤਾਂ ਚੰਗੀ ਗੱਲ ਆ, ਜੇ ਤਰੇਲ ਪੈ ਗਈ ਫਿਰ ਆਪਾਂ ਨੂੰ ਬਾਹਰਲਾ ਜਿਹੜਾ ਪਾਸਾ ਉਹ ਮਾੜਾ ਜਿਹਾ ਸੁਕਾਉਣਾ ਪਊਗਾ, ਉਸ ਤੋਂ ਬਾਅਦ ਟੈਂਟ ਇਕੱਠਾ ਕਰਨਾ ਪਊਗਾ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।